ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅਸੀਂ ਠੀਕ ਠਾਕ ਆ, ਉਮੀਦ ਕਰਦੇ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਅੱਜ ਚੱਲੇ ਆ ਥੋੜਾ ਸਮਾਨ ਲੈਣ ਡੀ ਮਾਰਟ ਦੇ ਵਿੱਚ, ਤੇ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ ਅਸੀਂ ਸਮਾਨ ਲੈਂਦੇ ਤੇ ਡੀ ਮਾਰਟ ਦਿਖਾਵਾਂਗੇ ਇਹ ਕਿੱਥੇ ਹੈਗਾ ਆ। ਇਹ ਸਾਡੇ ਹੈਗਾ ਪਠਾਨਕੋਟ ਬਾਈਪਾਸ। ਤੇ ਸਾਡੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਆਪਣਾ ਕਮੈਂਟ ਭੇਜਿਆ ਕਰੋ, ਆਪਣੇ ਸੁਝਾਅ ਦਿਆ ਕਰੋ ਸਾਨੂੰ ਜੀ, ਤੇ ਤਾਂ ਜੋ ਅਸੀਂ ਵਧੀਆ ਵਧੀਆ ਵੀਡੀਓ ਬਣਾਈਏ। ਤੇ ਆਓ ਚੱਲਦੇ ਆਪਾਂ ਡੀ ਮਾਰਟ। ਅਸੀਂ ਡੀ ਮਾਰਟ ਚ ਆ ਗਏ ਹਾਂ। ਦੇਖੋ ਕਿੰਨਾ ਵਧੀਆ ਲੱਗਾ। ਆਹ ਲਿਖਿਆ ਡੀ ਮਾਰਟ, ਉਧਰ ਬਾਈਪਾਸ, ਔਰ ਸਾਹਮਣੇ ਮੈਟਰੋ ਆ। ਮੈਟਰੋ ਖੜਾ ਕਰ ਲਿਆ ਮੋਟਰਸਾਈਕਲ। ਅਸੀਂ ਸਮਾਨ ਲੈ ਕੇ ਆਉਂਦੇ ਸਾਰਾ।
ਬਾਰਿਸ਼ ਆ ਗਈ। ਬਾਰਿਸ਼ ਆ ਗਈ। ਲੈ ਜਾਓ ਅੱਗੇ, ਅੱਗੇ ਲੈ ਜਾਓ।
ਅਸੀਂ ਲੱਗੇ ਆਈਸਕ੍ਰੀਮ ਖਾਣ। ਆ ਲਓ, ਖਾ ਲਓ। ਅੰਦਰ ਨਾ ਵੀਡੀਓ ਬਣਾਉਣੀ ਅਲਾਉਡ ਨਹੀਂ ਸੀਗੀ, ਤਾਂ ਕਰਕੇ ਅਸੀਂ ਅੰਦਰ ਵੀਡੀਓ ਨਹੀਂ ਬਣਾਈ ਹੈਗੀ ਤੇ ਬਾਹਰ ਆ ਕੇ ਲੱਗੇ ਸੀ ਬਣਾਉਣ। ਹਨੇਰਾ ਹੋ ਗਿਆ ਸਾਨੂੰ। ਹੁਣ ਲਾਈਟਾਂ ਲਾਈਆਂ ਸੀ, ਇਹਨੇ ਕੱਖ ਨਹੀਂ ਲਾਇਆ ਮੈਟਰੋ ਵਾਲਿਆਂ ਨੇ, ਹੁਣ ਲਾਈਟਾਂ ਲਾਈਆਂ। ਦੇਖੋ ਕਿੰਨੀ ਰੌਣਕ ਆ ਡੀ ਮਾਰਟ 'ਚ।
ਇਹ 15 ਰੁਪਏ ਦੀ ਆਈ ਸੀ ਆਹ ਇਹ ਚਾਕਲੇਟ ਵਾਲੀ, ਉਹਦਾ ਮਹਿੰਗੀ ਆਉਂਦੀ ਬਾਹਰੋਂ। ਅੰਦਰ ਬਹੁਤ ਰਸ਼ ਸੀਗਾ, ਪਰ ਵੀਡੀਓ ਨਹੀਂ ਅੰਦਰ ਬਣਾਉਣ ਦਿੰਦੇ ਸਾਨੂੰ ਉਹ, ਕਿਸੇ ਨੂੰ ਵੀ ਨਹੀਂ ਬਣਾਉਣ ਦਿੰਦੇ ਹੈਗੇ, ਤਾਂ ਅੰਦਰ ਵੀਡੀਓ ਨਹੀਂ ਬਣੀ ਸਾਡੇ ਕੋਲ। ਤੇ ਤੁਹਾਨੂੰ ਬਾਹਰੋਂ ਦਿਖਾ ਦਿੰਦੇ ਸਾਰਾ। ਦੇਖੋ ਕਿੰਨਾ ਰਸ਼ ਆ। ਮੈਂ ਵੈਸੇ ਸਮਾਨ ਲਿਆ, ਹੁਣ ਲੱਗੇ ਆਪਣੇ ਬੋਰੇ 'ਚ ਪਾਉਣ। ਫਿਰ ਥੱਲੇ ਵਿੱਚ ਨਾ ਸਮਾਨ ਨਹੀਂ ਪੈਂਦਾ ਹੈਗਾ, ਤਾਂ ਕਰਕੇ ਅਸੀਂ ਬੋਰਾ ਲੈ ਆਈਦਾ ਆ। ਬੋਰੇ 'ਚ ਫਿਰ ਕਾਫੀ ਸਮਾਨ ਪੈ ਜਾਂਦਾ ਆ। ਦੇਖੋ ਮਤਲਬ ਕੀ ਕੀ ਲਿਆ ਆ। ਚੀਨੀ ਕਿੰਨੀ ਹੋਈ ਸੀਗੀ?
ਦੇਖਿਆ ਨਹੀਂ, 5 ਕਿਲੋ ਹੋਏ।
ਹੈਂ, 5 ਕਿਲੋ। ਇਹ ਤਾਂ ਬਹੁਤ ਦੁਨੀਆ ਆਉਂਦੀ ਆ ਸਮਾਨ ਲੈਣ। ਦੇਖੋ ਕਿੱਦਾਂ ਮੋਟਰਸਾਈਕਲ ਖੜੇ ਆ। ਯਾਨੀ ਕਿ ਇੱਥੇ ਥੋੜ੍ਹੀ ਜਿਹੀ ਰਵਾਇਤ ਆ ਹਰੇਕ ਚੀਜ਼ ਦੇ ਪਿੱਛੇ। ਦੇਖੋ ਹਨੇਰਾ ਕਿੰਨਾ ਹੋ ਗਿਆ ਹੈ ਸਾਨੂੰ। ਇੱਧਰ ਸਮਾਨ ਪਾਉਂਦੇ, ਮੈਂ ਤਾਂ ਇੱਧਰ ਕਰਨ ਲੱਗ ਗਈ ਕੁਝ। ਪਹਿਲਾਂ ਤਾਂ ਦਾਲਾਂ ਪਾ ਲਓ ਥੱਲੇ, ਹਨਾ?
12 ਤੋਂ।
ਹਾਂ, ਦਾਲਾਂ ਪਾਓ ਪਹਿਲਾਂ। ਮੰਮੀ ਜਿਹੜੇ ਆਹ ਦੂਜੇ ਸਰਫ ਆਪਣੇ ਸਾਬਣ ਵਾਲੇ ਨਾ, ਇਹ 'ਚ ਛੋਟੀਆਂ ਟਿੱਕੀਆਂ ਪਾ ਲਓ ਸਾਰੀਆਂ ਨੇ ਇੱਕ ਪਾਸੇ।
ਹੂੰ ਹੂੰ
ਸਰਫ ਵਾਲਾ ਪੈਕਟ ਛੋਟਾ ਟਿੱਕੀ, ਹਨਾ, ਤੇ ਉੱਪਰ ਰੱਖੇ, ਟੁੱਟ ਜਾਣੇ ਇਹ।
ਆਹੋ, ਇਹਦੇ ਵਿੱਚ ਲਾ ਕੇ ਖੁੱਲਾ ਨਹੀਂ
ਹਾਂ, ਟੁੱਟਣ ਵਾਲੀ ਚੀਜ਼ ਉੱਪਰ ਰੱਖ ਲਓ। ਫਿਰ ਦਾਲਾਂ ਚੱਕੋ, ਖਾ ਲਓ। ਲਓ, ਬਸ ਖਤਮ ਹੋ ਗਈਆਂ। ਹਾਂ, ਆਹ ਰੱਖ ਲਓ। ਬੋਰਾ ਆਪਣਾ ਭਰ ਜਾਣਾ, ਹਨਾ?
ਲੱਗਦਾ।
ਭਰ ਜਾਣਾ ਬੋਰਾ। ਉਹਦਾ ਨਮਕ ਪਾ ਲਿਆ ਸੀ ਥੱਲੇ।
ਹੂੰ, ਪਾ ਲਿਆ।
ਇੱਕ ਆਹ ਦਾਲ ਪਈ ਹੈ, ਹਲੋ। ਬੰਨ ਹੋ ਜਾ, ਆਪਾਂ ਉਹ ਵੀ ਨੀ ਲੈ ਕੇ ਬੰਨਣ ਨੂੰ
ਆਹ ਤਾਂ ਲਿਆਂਦੀ ਸੀ।
ਲਿਆਂਦੀ ਹੈ। ਜੇ ਤੁਸੀਂ ਸਮਾਨ ਲੈਣਾ ਹੋਵੇ ਤਾਂ ਡੀ ਮਾਰਟ ਤੋਂ ਲੈ ਕੇ ਜਾਇਆ ਕਰੋ, ਬਹੁਤ ਰਿਆਇਤ ਇਹਦੇ ਵਿੱਚ। ਦੇਖੋ
ਕੀ ਕੀ ਫੜੋਗੇ ਹੱਥ ਨਾਲ?
ਹੱਥ 'ਚ ਮੇਰੇ ਤੋਂ
ਆਹ ਚੀਜ਼ ਆ।
ਨਹੀਂ, ਉਹ ਸਾਬਣ ਵਿੱਚ ਫਿਰ ਆਪਾਂ ਕੁਛ ਹੋਰ ਲੈ ਕੇ ਵੀ ਨਹੀਂ ਆਏ ਹੈ ਕੋਈ ਝੋਲਾ ਹੈ।
ਮੈਂ ਤੁਹਾਨੂੰ ਕਿਹਾ ਸੀਗਾ, ਨਹੀਂ।
ਮੈਂ ਕਿਹਾ ਸਾਰਾ ਬੋਰੇ 'ਚ ਆ ਜਾਣਾ ਆ। ਪਹਿਲਾਂ ਤਾਂ ਨੂੰ ਫੈਲਾਓ ਮਾੜਾ ਜਿਹਾ ਬੋਰੇ ਨੂੰ ਸ਼ਾਇਦ।
ਉਹ ਨਹੀਂ ਵੱਜਣਾ ਵੀ ਆ ਨਾ ਉੱਤੇ ਫਿਰ।
ਆ ਦੇਖ, ਏਦਾਂ ਬੰਨਾਂਗੇ ਆਪਾਂ ਨਾ, ਏਦਾਂ ਸਿੱਧਾ ਰੱਖ ਲਵਾਂਗੇ ਗੱਬੇ ਮੈਂ, ਹੈ ਨਾ।
ਇੱਦਾਂ ਨਹੀਂ ਰੱਖਣਾ।
ਹਾਂ, ਤੇ ਆਹ ਮੈਂ ਕਿੱਦਾਂ ਫੜੂੰਗੀ ਹੁਣ? ਆਪਾਂ ਕੋਲ ਹੈ ਨਹੀਂ ਕੱਖ ਵੀ।
ਆਹ ਤਾਂ ਹੈਗਾ।
ਇਹ 'ਚ ਪੈ ਜਾਊਗਾ ਸਾਰਾ ਸਮਾਨ।
ਪੈ ਜਾਣਾ।
ਹੁਣ ਸਾਨੂੰ ਟੈਨਸ਼ਨ ਪੈ ਗਈ ਹੈ, ਸਾਡਾ ਸਮਾਨ ਨਹੀਂ ਪੂਰਾ ਆਇਆ ਹੈਗਾ ਬੋਰੇ ਦੇ ਵਿੱਚ। ਮੈਂ ਕਿਹਾ ਇੱਦਾਂ ਉੱਪਰ ਰੱਖ ਕੇ ਨਾ ਮੈਂ ਇੱਦਾਂ ਸਿੱਧਾ ਖੜਾ ਕਰ ਲੈਣਾ ਸੀ ਬੋਰਾ।
ਨਹੀਂ ਨਹੀਂ, ਇੱਦਾਂ ਨਹੀਂ।
ਹਾਂ, ਹੋਊਗਾ ਨਾ ਇੱਦਾਂ? ਬਾਜੂਗਾ ਮੂੰਹ ਇਹਦਾ? ਰਮੀ ਨਾ ਕੱਢੋ, ਮੈਂ ਚੱਕਣਾ ਕਿੱਦਾਂ ਇੰਨਾ ਸਮਾਨ
ਬੰਨਣਾ ਕਿੱਦਾਂ ਆਪਾਂ?
ਹੈ?
ਬੰਨਣਾ ਵੀ ਆ।
ਵੀ ਆਹ ਕੱਚ ਪਾਵਾਂਗੇ ਆਪਾਂ ਹੁਣ।
ਕੋਈ ਨਹੀਂ, ਫੜ ਪਾ ਲੈਂਦੇ ਆ।
ਆਹ ਸਾਡਾ ਸਮਾਨ ਬਚ ਗਿਆ, ਹੁਣ ਅਸੀਂ ਕੱਚ ਪਾਈਏ ਇਹ।
ਬੰਨ ਤਾਂ
ਆਪਾਂ ਝੋਲਾ ਲਿਆਉਣਾ ਸੀ ਨਾ, ਬਹੁਤ ਗਲਤੀ ਕੀਤੀ ਇੱਕ। ਉਹਦੇ ਉਹ ਵੀ ਉਧਰ ਬੋਰੇ 'ਚ ਪਾਉਣ ਡਏ ਆ ਸਮਾਨ ਸਾਡੇ ਵਾਂਗੂ।
ਹੈਂ, ਥੋੜੇ ਜਿਹੇ ਸਮਾਨ ਉਸ ਹਿਸਾਬ ਨਾਲ ਆਪਾਂ ਸਮਾਨ ਜ਼ਿਆਦਾ ਲਿਆ।
ਉਹ ਦੇ ਇੱਦਾਂ ਬੋਰੇ 'ਚ ਪਾਉਣ ਡਏ ਸਾਡੇ ਵਾਂਗੂ। ਉਹ ਵੀ ਬੋਰਾ ਪੈਕ ਕਰਕੇ ਉਹ ਦੇਖੋ ਰੱਖ ਲੈਣੇ ਮੋਟਰਸਾਈਕਲ ਤੇ। ਚਲੋ ਜੀ, ਹੁਣ ਇਹਦਾ ਕੀ ਬਣੂਗਾ?
ਕੋਈ ਨਹੀਂ, ਕਰਦੇ ਆ ਕੋਈ ਗੱਲ।
ਸਾਨੂੰ ਪੈ ਗਈ ਹੈ ਟੈਨਸ਼ਨ ਤੇ ਸਾਡਾ ਬੋਰੇ 'ਚ ਸਮਾਨ ਨਹੀਂ ਪੂਰਾ ਆਇਆ ਹੈਗਾ। ਬੋਰਾ ਸਾਡਾ ਛੋਟਾ ਪੈ ਗਿਆ ਹੈ। ਹੁਣ ਕੀ ਕਰਾਂਗੇ? ਦੇਖਦੇ ਕਿੱਦਾਂ ਜਾਂਦਾ ਸਮਾਨ। ਹੁਣ ਦੁਪੱਟੇ 'ਚ ਨਾ ਬੰਨ ਲਵਾਂ ਸਮਾਨ, ਦੁਪੱਟੇ 'ਚ ਨਾ ਬੰਨ ਲਵਾਂ
ਆਹੋ, ਇਹਦੇ ਉੱਤੇ ਰੱਖ ਲੈਣਾ, ਇੱਦਾਂ ਕਰਨਾ।
ਹੈਂ। ਉੱਪਰ ਮੈਂ ਕੀ ਲਵਾਂਗੀ ਫੇਰ?
ਨਹੀਂ, ਇਹ 'ਚ ਦੇਖਦੇ ਕਿੰਨਾ।
ਅੱਛਾ, ਦੇਖੋ ਕਿੰਨਾ ਕੁ ਸਮਾਨ ਆਉਂਦਾ। ਬਾਕੀ ਮੈਂ ਇੱਧਰ ਰੱਖ ਲਵਾਂਗੀ, ਗੋਦੀ 'ਚ ਰੱਖ ਲਵਾਂਗੀ। ਇੱਕ ਤਾਂ ਬੋਰਾ ਵੀ ਫੜਨਾ ਪੈਣਾ, ਪੰਗਾ ਜਿਹਾ।
ਇਹ 'ਚ ਤਾਂ ਆਹ ਸਰਫ ਵਗੈਰਾ ਹੀ ਹੋਣੀ ਆ।
ਆ ਦੇਖੋ ਕਿੰਨਾ ਬਾਹਰ ਰਸ਼ ਆ। ਅਸੀਂ ਬਾਈਪਾਸ ਤੇ ਖੜੇ ਆ, ਪਠਾਨਕੋਟ ਬਾਈਪਾਸ ਤੇ ਖੜੇ ਆ ਅਸੀਂ। ਆ ਦੇਖੋ, ਉਧਰ ਵੀ ਬੋਰਾ ਬੰਨ ਹੁੰਦਾ ਆ। ਤੈਨੂੰ ਕਿੱਦਾਂ ਦਿਖਾਲਾ ਹੁਣ ਮੈਂ।
ਬੋਰਾ ਤਾਂ ਵੱਜ ਪਿਆ ਆ, ਬਸ ਆਹੀ ਆ ਤੈਨੂੰ ਤਾਂ ਇਹ ਨਾ ਇਹ ਬੋਰੇ ਦੇ ਉੱਤੇ ਰੱਖ ਲੈਣਾ ਬੋਰਾ।
ਆਹੀ ਸਮਾਨ ਬਸ ਬੋਰੇ ਦੇ ਉੱਤੇ। ਚੱਲ ਪੂਨਾ,
ਹਾਂ, ਬੋਰਾ ਰੱਖ ਕੇ ਨਾ ਇਹਦੇ ਉੱਤੇ ਤੂੰ ਸਮਾਨ ਰੱਖ ਕੇ ਹੱਥ ਰੱਖ ਲਈ
ਇੱਕ ਝੋਲਾ ਲਿਆ ਮੈਂ ਅੰਦਰੋਂ ਮੈਂ
ਹੈਂ।
ਛੋਟਾ
ਝੋਲੇ ਦਾ ਅੱਗੇ ਘਰ ਬਹੁਤ ਬਥੇਰੇ ਪਏ ਨੇ। ਕਿੰਨੇ ਦਾ
10-20 ਰੁਪਏ ਦਾ ਹੋਣਾ ਉਹ ਜਿਹੜਾ ਚਿੱਟਾ ਜਿਹਾ ਜਿੱਦਾਂ ਤੁਸੀਂ ਫੜਿਆ ਸੀ ਉਦੋਂ।
ਆ ਲਿਆ ਫਿਰ ਉਹਦੇ ਵਿੱਚ ਹੀ
ਹੁਣ ਮੈਂ ਚੱਲੀ ਹਾਂ ਝੋਲਾ ਲੈਣ ਤੇ ਉਹ 'ਚ ਫਿਰ ਆਪਣਾ ਸਮਾਨ ਆਊਗਾ। ਆ ਦੇਖੋ, ਹੁਣ ਮੈਂ ਝੋਲਾ ਲੈ ਕੇ ਆਈ ਹਾਂ ਉੱਥੋਂ ਅੰਦਰੋਂ। ਇਹ ਦਿੱਤਾ ਮੈਨੂੰ 18 ਰੁਪਏ ਦਾ। ਇੱਥੋਂ ਸਾਡਾ ਸਾਰਾ ਸਮਾਨ ਆ ਜਾਣਾ ਹੈ। ਅੱਜ ਹੁਣ ਸਮਾਨ ਹੁਣ ਸਾਰਾ ਵਿੱਚ ਆਰਾਮ ਨਾਲ ਨਾ, ਹੱਥਾਂ 'ਚ ਫੜ ਨਹੀਂ ਹੋਣਾ ਹੱਥ ਦੇ ਵਿੱਚ।
ਆ ਜਾਣਾ।
ਚਲੋ, ਇਹ ਵੀ ਆ ਜਾਓ ਬੱਚੇ। ਇੱਕ ਸਾਈਡ ਤੇ ਪਾਓ।
ਆ ਜਾ, ਉੱਪਰ ਵੀ ਰੱਖੋ।
ਚਲ ਬੰਦ ਹੋਈ ਉੱਪਰੋਂ। ਆ ਵਿੱਚ ਮੈਂ ਪਾ ਦੇ, ਮੈਂ ਕਿ ਝੋਲਾ ਫੇਰ ਪਰਸ ਨਾ ਵਿੱਚ ਥੱਲੇ ਕਰਕੇ ਪਰਸ ਪਾ ਲਓ, ਥੱਲੇ ਨੂੰ ਕਰੋ, ਡਿੱਗ ਨਾ ਜਾਵੇ। ਚਲੋ, ਯਾਨੀ ਕਿ ਇੱਥੇ ਹਰ ਸਹੂਲਤ ਹੈਗੀ ਆ, ਤੁਸੀਂ ਕੋਈ ਵੀ ਤੁਹਾਨੂੰ ਪਰੇਸ਼ਾਨੀ ਵਾਲੀ ਗੱਲ ਨਹੀਂ ਹੈਗੀ। ਚਲੋ, ਸਾਡਾ ਹੋ ਗਿਆ ਹੁਣ ਸਮਾਨ ਰੈਡੀ। ਚਲੋ, ਅਸੀਂ ਘਰ ਨੂੰ ਜਾਂਦੇ ਪਏ ਆ ਮੋਟਰਸਾਈਕਲ ਤੇ। ਸਮਾਨ ਫੜਿਆ ਔਖਾ ਵੀ ਹੋਣਾ। ਖਿਆਲ ਨਾਲ, ਖਿਆਲ ਨਾਲ। ਸਮਾਨ ਜ਼ਿਆਦਾ ਸਾਡੇ ਕੋਲ। ਆਹ ਸਾਡੀ ਲਾਲੀ ਆ। ਆਹ ਲਾਲੀ ਦੀ ਛੋਟੀ ਕੁੜੀ, ਛੋਟੀ ਲਾਲੀ। ਉਹ ਜਿਹੜਾ ਲਾਸਟ ਵਿੱਚ ਉਹ ਖੜਕੰਨਾ ਹੈ। ਇਹ ਵੀ ਲਾਲੀ ਦਾ ਬੱਚਾ ਹੈ। ਆਹ ਲਾਲੀ ਦਾ ਛੋਟਾ ਬੱਚਾ ਬਿਮਾਰ ਜਿਹਾ ਹੋਇਆ ਵਿਚਾਰਾ ਪੂਰਾ। ਜਿੱਥੇ ਅਸੀਂ ਪਹਿਲਾਂ ਰਹਿੰਦੇ ਸੀ, ਉੱਧਰ ਆ ਇਹ। ਬਸ ਸਾਡਾ ਤੇ ਇਹਨਾਂ ਨਾਲ ਪੈ ਗਿਆ ਤੇ ਰੋਟੀ ਰੂਟੀ ਇਹਨਾਂ ਨੂੰ ਪਾਉਣ ਆਈ ਦੀ ਆ। ਆ ਲਾਲੀ, ਛੋਟੀ ਲਾਲੀ, ਛੋਟੀ ਲਾਲੀ, ਦਹੀਂ ਖਾ ਲਿਆ? ਇਹ ਛੋਟੀ ਲਾਲੀ, ਹਾਂ, ਦਹੀਂ ਖਾ ਲਿਆ? ਉਹ ਪੂਰਾ ਡਰਦਾ ਬਹੁਤ ਹੈ ਇਹ। ਆਜਾ, ਪਾਣੀ ਦੇਵਾਂ ਤੁਹਾਨੂੰ। ਆਜਾ, ਪਾਣੀ ਪੀ ਲਓ।